ਹਾਂਜੀ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਸਾਰੇ ਜਣੇ ਵਧੀਆ ਹੋਵੋਗੇ। So welcome back to our channel again. ਤੇ ਅੱਜ ਆਪਾਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਮਰਾੜ ਕਲਾਂ, ਹਨਾ ਪਿੰਡ ਦਾ ਨਾਮ, ਜੋ ਕਿ ਸੱਬੇ ਵੀਰ ਜੀ ਦਾ ਘਰ ਹੈ, ਜਿੱਥੇ ਕਿ ਅੱਜ ਹੋਣ ਜਾ ਕੀ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਕੋਟਕਪੂਰੇ ਤੇ ਛੋਲੇ ਤੇ ਆਲੂ ਕੀ ਸਮੋਸੇ ਤੇ ਛੋਲੇ ਖਾ ਕੇ ਢਿੱਡ ਢੁੱਡ ਭਰ। ਲਓ ਵੀ ਮਿੱਤਰੋ, ਪੇਟੀਆਂ ਵੀ ਮਿਲ ਗਈਆਂ ਜੀਰੇ ਦੀਆਂ ਤੇ ਬਾਈ ਕੋਲ ਚਾਰ ਹੀ ਸੀਗੀਆਂ, ਤਾਂ ਕਰਕੇ ਆਪਾਂ ਚਾਰ ਹੀ ਲਈਆਂ। ਤੇ ਹੁਣ ਇਹਨੂੰ ਆਪਾਂ ਥਾਰ 'ਚ ਐਡਜਸਟ ਕਰਦੇ ਹਾਂ ਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਮਰਾੜ ਕਲਾਂ 'ਚ ਆ ਕੇ। ਹਾਏ ਹਾਏ, ਚਾਕਲੇਟ, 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 ਚਾਕਲੇਟ ਹੋਏ ਪਏ ਮਨ ਬਾਗੋ ਬਾਗ। ਯਾਰ ਆਹ ਬੁੱਕਾ ਹੌਲਾ ਆ, ਬਾਹਲਾ ਜਾਅਲੀ ਆ, ਸੋ ਮੈਨੂੰ ਮਗਰ ਮਾਰ ਹੀ ਨਹੀਂ ਦੇਣਾ।
ਜੇ ਅਗਲੇ ਵਲੌਗ ਦੇਖੇ ਪਏ, ਕੱਟ ਦਿਓ ਕਲਿੱਪ। ਆਪਾਂ ਕਲਿੱਪ ਦੇ ਦਾਂਗੇ, ਹਨਾ ਵੀ, ਉਹ ਐਂ ਕਰਕੇ ਦੇ ਤਾ ਸਾਨੂੰ।
ਆ ਇਹ ਵੀ ਗੱਲ ਹੈ। ਚਲੋ ਵੀ ਮਿੱਤਰੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ? ਕੀ ਹਾਲ ਆ ਵੱਡੇ ਬਾਈ? ਧੰਨਵਾਦ ਭਰਾ, ਬਹੁਤ ਬਹੁਤ ਧੰਨਵਾਦ। ਹਾਂਜੀ, ਹਾਂਜੀ। ਇੱਕ ਰੀਲ ਲਈ ਕੱਢ ਲਈ।
ਆਪਾਂ ਚੱਲੇ ਆ ਤੇ ਵੀਰੇ ਹੋਣੀ ਮੈਨੂੰ ਲੱਗਦਾ ਜਿਹੜਾ ਸੌਂਗ ਕਰਾਂਦੇ ਉਹ ਵੀਰੇ ਹੋਣੀ ਜਾ ਰਹੇ ਅੱਗੇ ਥਾਰ 'ਚ ਤੇ ਉਹ ਉਹਨਾਂ ਪਿੱਛੇ ਪਿੱਛੇ ਚੱਲੇ ਆਪਾਂ ਨੂੰ ਲੋਕੇਸ਼ਨ ਪਤਾ ਹੈ ਨਹੀਂ।
ਪਤਾ ਹੁਣ ਇਹਨਾਂ ਨੇ ਵੀ ਬਾਈ ਉਹਦੇ ਨਾਲ ਹੀ ਪਵਾਇਆ।
ਫਰੈਂਡਸ, ਆਪਾਂ ਹੁਣ
ਆਪਾਂ ਵੀ ਬਾਬੇ ਜਿਹਦੇ ਨਾਲ ਲੈਂਟਰ ਪਵਾਇਆ ਨਾ AI ਨਾਲ, ਉਹਦੇ ਨਾਲ ਹੀ ਇਹਨਾਂ ਨੇ ਪਵਾਇਆ। ਇਹਦੇ ਨਾਲ ਹੀ ਸੌਖਾ ਰਹਿਣਾ।
ਮੈਨੂੰ ਤਾਂ ਪੈ ਵੀ ਗਿਆ ਕਿ ਨਹੀਂ?
ਉਹ ਕੋਠੇ ਤੇ ਚੜ੍ਹੀ ਫਿਰਦੀ ਬੜੀ ਉਹ।
ਲਓ ਫਰੈਂਡਸ, ਪਹੁੰਚ ਚੁੱਕੇ ਆਪਾਂ ਸੱਬੇ ਵੀਰ ਜੀ ਦੇ ਪਿੰਡ ਤੇ।
ਇੱਧਰ ਭਾਬੀ ਵਾਲੇ ਆ।
ਟੈਂਟ ਇੱਧਰ ਲਾ ਲਓ ਆਂਦਾ ਗੱਡੀਆਂ।
ਆ ਇੱਧਰ ਆ। ਪਾਰਕਿੰਗ ਇੱਧਰ ਲਾ ਲਈ।
ਹਲੇ ਤੱਕ ਤਾਂ ਕਿੱਧਰ, ਉਧਰਲੇ ਪਾਸੇ?
ਅੱਗੇ ਜਗ੍ਹਾ ਬਹੁਤ ਹੈਗੀ, ਅੱਗੇ ਲਾ ਲਓ ਕੋਈ। ਹਾਂ, ਹਾਂ।
ਚਲੋ ਫਰੈਂਡਸ, ਹੁਣ ਆਪਾਂ
ਹਾਂਜੀ ਬਾਈ ਜੀ।
ਪਿੱਛੇ ਲੈ ਲਓ।
ਠੀਕ ਹੈ।
ਹਾਂ, ਛੋਟਾ ਹੈ।
ਅੱਛਾ, ਟੀ-ਸ਼ਰਟ ਵਾਲਾ, ਬਲੈਕ ਟੀ-ਸ਼ਰਟ?
ਹਾਂ, ਉਹ ਉਹ ਸ਼ਰਟ ਵਾਲਾ ਮਗਰ।
ਕੀ ਬਲੈਕ ਸ਼ਰਟ ਵਾਲਾ? ਅੱਛਾ, ਅੱਛਾ।
ਠੀਕ ਆ ਬਾਈ ਜੀ।
ਇੱਥੇ ਹੀ ਲਾ ਦਈਏ ਫਿਰ ਆਪਾਂ ਵੀ ਥੋੜੀ ਗਾਂਹ ਨੂੰ ਕਰਕੇ, ਹਨਾ, ਇੱਥੇ ਹੀ ਠੋਕ ਦਿੰਦੇ ਹਾਂ।
ਬਸ ਇੱਥੇ ਹੀ। ਬਸ ਆ ਜਾਓ।
ਚੱਲੀਏ ਹੁਣ।
ਆ ਜਾਓ, ਆ ਸਮਾਨ ਚੱਕ।
ਭਾਬੀ ਆ ਚੱਕਣਾ ਕਿ ਇੱਥੇ?
ਉਹ ਪਿਆ।
ਲੋ ਵੀ, ਆਹ ਬਾਈ ਦਾ ਪੁਰਾਣਾ ਘਰ ਹੈ।
ਹੋ ਗਿਆ।
ਬਾਈ, ਉਹ ਮੁੰਡਾ ਚਾਹੀਦਾ ਸੀਗਾ ਬਸ। ਕੀ ਹਾਲ ਹੈ? ਵਧੀਆ, ਵਧੀਆ, ਵਧੀਆ।
ਜੱਸੇ।
ਬਸ ਬਸ ਬਈ, ਬੈਠੇ ਕੋਈ।
ਲੋ ਬਈ ਮਿੱਤਰੋ, ਇਕੱਠ ਵਾਹਵਾ ਹੀ ਹੋ ਗਿਆ ਸੀ। ਹੁਣ ਆਪਾਂ ਆਏ ਆ ਗੱਡੀ ਕੋਲੇ।
ਸਹੀ ਹੋ ਕੇ ਖੜਾ ਇੱਧਰ ਵਿੱਚ ਗੁਰਤਾਜ ਦੇ ਨਾਲ ਹੋ ਜਾ।
ਕਿੰਨੇ ਕੁ ਵਾਰੀ ਟੱਕਰਿਆ ਮੈਂ ਪਹਿਲਾਂ ਵੀ। ਅੱਛਾ, ਉਹ ਸੌਰੀ ਬਾਈ ਯਾਰ, ਮੈਨੂੰ ਲੱਗਾ ਰਾਹ ਡਬਲ ਆ। ਹੋਰ ਠੀਕ ਠਾਕ ਹੋ ਮਹਾਰਾਜ? ਚੜ੍ਹਦੀ ਕਲਾ। ਚਲੋ।
ਉਸਤਾਦ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੇ ਵੀਰ ਜੀ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਬਹੁਤ ਜ਼ਿਆਦਾ ਰਸ਼ ਸੀਗਾ, ਬਟ ਚਲ ਵੀਰ ਨੇ ਬਹੁਤ ਵਧੀਆ ਹਨਾ ਸਾਨੂੰ ਇੱਜ਼ਤ ਮਾਣ ਕੀਤਾ ਤੇ ਅੰਦਰ ਬਿਠਾਇਆ ਹਨਾ।
ਬਿਠਾਇਆ, ਸਹੀ ਗੱਲ।
ਤੇ ਚਾਹ ਪਾਣੀ ਪੁੱਛਿਆ ਆਪਾਂ ਨੂੰ।
ਪਰ ਰਸ਼ ਬਹੁਤ ਸੀ, ਆਪਾਂ ਉਹਨਾਂ ਨੂੰ ਕੋਈ ਸਿਰਦਰਦੀ ਨਹੀਂ ਦੇਣੀ ਚਾਹੁੰਦੇ ਸੀਗੇ। ਜਿੰਨਾ ਕੁ ਮਿਲ ਲਏ ਠੀਕ ਆ, ਨਾ ਤਾਂ ਕੋਈ ਗੱਲਬਾਤ ਹੋਣੀ ਸੀ ਉੱਥੇ।
ਹਾਂ।
ਤੇ
ਵੀ ਰਿਸ਼ਤੇਦਾਰ ਵੀ ਬਹੁਤ ਆਏ ਹੋਏ ਆ,
ਇੱਕ ਬੰਦਾ ਖੁਦ ਉਲਝਿਆ ਹੁੰਦਾ ਆਪਦੇ ਆਪ ਦੇ ਵਿੱਚ, ਕਿਉਂਕਿ ਜਿੱਦੇ ਸਾਡੇ ਲੈਂਟਰ ਪਿਆ, ਸਾਨੂੰ ਵੀ ਪਤਾ ਵੀ ਸਾਡੇ ਤੇ ਕਿੰਨੀ ਸਿਰਦਰਦੀ ਸੀਗੀ।
ਦੂਜਾ ਤੇ ਬਾਕੀ ਪਤਾ ਕੀ ਗੱਲ ਹੁੰਦੀ ਆ, ਅਗਲੇ ਦਾ ਘਰ ਹਲੇ ਬਣਦਾ ਪਿਆ, ਠੀਕ ਹੈ, ਵੱਡਾ, ਤੇ ਜਿੰਨਾ ਵੀ ਹੈਗਾ ਸੀ ਬਹੁਤ ਵੱਡਾ ਸੀ, ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ। ਤੇ ਆਪਾਂ ਚੱਲਦੇ ਹਾਂ ਹੁਣ ਘਰੇ, ਨਹੀਂ ਸੌਰੀ, ਦੂਜੇ ਫੰਕਸ਼ਨ ਤੇ, ਤੇ ਮਿਲਦੇ ਹਾਂ ਤੁਹਾਨੂੰ।
ਤੁਹਾਨੂੰ ਯਾਰ ਉਹਨਾਂ ਦਾ ਘਰ ਵੀ ਵਿਖਾਉਣਾ ਸੀ, ਪਰ ਰਸ਼ ਬਹੁਤ ਸੀਗਾ ਕੋਈ, ਤੁਹਾਨੂੰ ਪਤਾ ਹੀ ਆ, ਮੁੰਡੇ ਆ ਜਾਂਦੇ, ਫੋਟੋ ਖਿਚਾ ਲਓ, ਫੋਟੋ ਖਿਚਾ ਲਓ, ਬਸ ਇਸੇ ਚੱਕਰ 'ਚ ਗਰਮੀ ਇੱਕ ਬਹੁਤ
ਕੋਈ ਨਾ, ਆਪਾਂ ਫੇਰ ਆਵਾਂਗੇ, ਵੀਰ ਜੀ ਕਹਿੰਦੇ ਖੁੱਲੇ ਟਾਈਮ ਮਿਲਾਂਗੇ।
ਲੋ ਵੀ ਹਾਂਜੀ ਬਾਬਿਓ।